ਸੁਪਨਿਆਂ ਦੇ ਦੇਸ਼ ਕੈਨੇਡਾ ਆਉਣ ਦੇ ਚਾਹਵਾਨਾਂ ਦੀ ਆਸ ਹੁਣ ਕੈਨੇਡਾ ਦੀ immigration ਮੰਤਰੀ ਲੀਨਾ ਡਿਆਬ ਤੇ ਹੈ। ਵੀਜ਼ਿਆਂ ਦੀ ਗਿਣਤੀ ਸਾਲ ਦਰ ਸਾਲ ਘਟਾਉਣ ਦੀ ਨੀਤੀ ਚਾਹਵਾਨਾਂ ਨੂੰ ਪਰੇਸ਼ਾਨ ਕਰਨ ਵਾਲੀ ਹੈ। Express entry ਸਿਸਟਮ ਰਾਹੀਂ ਅਪਲਾਈ ਕਰਨ ਲਈ ਹੋਰ ਸੱਦਾ ਪੱਤਰ ਜਾਰੀ ਕੀਤੇ ਨੇ। immigration ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ, ਜਿਹਨੂੰ PNP ਕਿਹਾ ਜਾਂਦਾ ਹੈ, ਇਹਦੇ ਲਈ ਉਮੀਦਵਾਰਾਂ ਲਈ ਇੱਕ ਟਾਰਗੇਟਿਡ ਡਰਾ 'ਚ 125 ITA ਜਾਰੀ ਕੀਤੇ ਨੇ। ਅੱਜ ਦਾ express entry draw ਮਹੀਨੇ ਦਾ ਤੀਜਾ ਡਰਾ ਆ। ਇਹ 4 ਜੂਨ ਨੂੰ Health Care and Social Services ਦੇ ਕਿੱਤਿਆਂ ਦੀ ਸ਼੍ਰੇਣੀ ਲਈ ਦੂਜੇ ਡਰਾ ਅਤੇ 2 ਜੂਨ ਨੂੰ ਇੱਕ ਹੋਰ PNP draw ਤੋਂ ਬਾਅਦ ਆਇਆ ਹੈ। ਇਸ ਸਾਲ express entry ਸਿਸਟਮ ਨੇ ਮੁੱਖ ਤੌਰ ਤੇ PNP ਉਮੀਦਵਾਰਾਂ ਤੇ ਆਪਣੇ ਆਪ ਨੂੰ ਕੇਂਦਰਿਤ ਕਰਕੇ ਡਰਾ ਕੱਢੇ ਨੇ। Express entry ਉਮੀਦਵਾਰ ਆਪਣੇ ਪ੍ਰੋਫਾਈਲ ਜਮ੍ਹਾਂ ਕਰਨ ਤੋਂ ਬਾਅਦ ਅਪਡੇਟ ਕਰ ਸਕਦੇ ਨੇ, ਬਸ਼ਰਤੇ ਕਿ ਉਹ ਇਸ ਦੇ ਯੋਗ ਰਹਿਣ। ਗਲਤ ਜਾਣਕਾਰੀ ਦੇ ਦੋਸ਼ੀ ਪਾਏ ਗਏ ਉਮੀਦਵਾਰਾਂ ਦਾ PR ਦਰਜਾ, ਇੱਥੋਂ ਤੱਕ ਕਿ ਉਹਨਾਂ ਦੀ ਕੈਨੇਡੀਅਨ ਸਿਟੀਜ਼ਨਸ਼ਿਪ ਵੀ ਰੱਦ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਸੁਪਨਿਆਂ ਦੇ ਦੇਸ਼ ਕੈਨੇਡਾ ਆਉਣ ਦੇ ਚਾਹਵਾਨਾਂ ਦੀ ਆਸ ਹੁਣ ਕੈਨੇਡਾ ਦੀ immigration ਮੰਤਰੀ ਲੀਨਾ ਡਿਆਬ ਤੇ ਹੈ। ਬੇਸ਼ੱਕ immigration ਸਖਤੀਆਂ ਕਾਰਨ ਅਤੇ ਵੀਜ਼ਿਆਂ ਦੀ ਗਿਣਤੀ ਸਾਲ ਦਰ ਸਾਲ ਘਟਾਉਣ ਦੀ ਨੀਤੀ ਚਾਹਵਾਨਾਂ ਨੂੰ ਪਰੇਸ਼ਾਨ ਕਰਨ ਵਾਲੀ ਹੈ, ਕਿਉਂਕਿ ਸਰਕਾਰ ਉੱਤੇ immigration ਪੱਧਰ ਨੂੰ ਘਟਾਉਣ ਲਈ ਦਬਾਅ ਪੈ ਰਿਹਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਸਥਿਰ immigration ਅੰਕੜਿਆਂ ਨੂੰ ਹੱਲ ਕਰਨ ਦਾ ਵਾਅਦਾ ਕੀਤਾ ਹੈ, ਪਰ ਲਗਾਤਾਰ express entry ਦੇ ਨਿਕਲ ਰਹੇ ਡਰਾ ਸ਼ੁਭ ਸੰਕੇਤ ਦੇ ਰਹੇ ਨੇ। ਅੱਜ ਵੀ Immigration, Refugees and Citizenship Canada ਨੇ express entry ਸਿਸਟਮ ਰਾਹੀਂ ਅਪਲਾਈ ਕਰਨ ਲਈ ਹੋਰ ਸੱਦਾ ਪੱਤਰ ਜਾਰੀ ਕੀਤੇ ਨੇ। immigration ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ, ਜਿਹਨੂੰ PNP ਕਿਹਾ ਜਾਂਦਾ ਹੈ, ਇਹਦੇ ਲਈ ਉਮੀਦਵਾਰਾਂ ਲਈ ਇੱਕ ਟਾਰਗੇਟਿਡ ਡਰਾ 'ਚ 125 ITA ਜਾਰੀ ਕੀਤੇ ਨੇ। ਇਸ ਡਰਾ 'ਚ ਵਿਚਾਰੇ ਜਾਣ ਲਈ ਇਹ ਜ਼ਰੂਰੀ ਹੈ ਕਿ ਯੂਨੀਵਰਸਲ ਕੋਆਰਡੀਨੇਟਿਡ ਟਾਈਮ ਮੁਤਾਬਕ 12 ਸਤੰਬਰ 2024 ਨੂੰ ਸ਼ਾਮ 6:12 ਤੋਂ ਪਹਿਲਾਂ ਇੱਕ express entry ਕੈਂਡੀਡੇਟ ਪ੍ਰੋਫਾਈਲ ਬਣੀ ਹੋਵੇ ਤੇ ਇਹਦੇ ਤੋਂ ਇਲਾਵਾ ਘੱਟੋ ਘੱਟ CRS score 784 ਹੋਣਾ ਚਾਹੀਦਾ। ਇੱਥੇ ਤੁਹਾਨੂੰ ਦੱਸ ਦਈਏ ਕਿ PNP ਤਹਿਤ CRS score March ਮਹੀਨੇ ਤੋਂ ਹੀ 700 ਤੋਂ ਉੱਪਰ ਚੱਲ ਰਿਹਾ। 3 ਮਾਰਚ ਨੂੰ ਕੱਢੇ ਗਏ ਡਰਾ 'ਚ CRS score 667 ਰੱਖਿਆ ਗਿਆ ਸੀ, ਪਰ ਇਸ ਤੋਂ ਬਾਅਦ ਜਦੋਂ 17 ਮਾਰਚ ਨੂੰ ਦੁਬਾਰਾ PNP ਲਈ ਡਰਾ ਕੱਢੇ ਗਏ ਤਾਂ ਇਹ ਵੱਧ ਕੇ 736 ਤੇ ਪਹੁੰਚ ਗਿਆ। 14 ਅਪ੍ਰੈਲ ਨੂੰ 764, 2 ਜੂਨ ਨੂੰ 726 ਤੇ ਹੁਣ ਜੂਨ ਮਹੀਨੇ ਦੇ ਤੀਜੇ ਡਰਾ ਦੇ ਵਿੱਚ ਇਹ ਵੱਧ ਕੇ 784 ਤੇ ਪਹੁੰਚ ਚੁੱਕਾ ਆ।
ਅੱਜ ਦਾ express entry draw ਮਹੀਨੇ ਦਾ ਤੀਜਾ ਡਰਾ ਆ। ਇਹ 4 ਜੂਨ ਨੂੰ health care and social services ਦੇ ਕਿੱਤਿਆਂ ਦੀ ਸ਼੍ਰੇਣੀ ਲਈ ਦੂਜੇ ਡਰਾ ਅਤੇ 2 ਜੂਨ ਨੂੰ ਇੱਕ ਹੋਰ PNP draw ਤੋਂ ਬਾਅਦ ਆਇਆ ਹੈ। ਨਾਲ ਇਹ ਵੀ ਕਿਹਾ ਜਾ ਸਕਦਾ ਹੈ ਕਿ ਇਹ ਨਵੀਂ immigration ਮੰਤਰੀ ਲੀਨਾ ਡਿਐਬ ਦੇ ਅਧੀਨ ਪਹਿਲੇ ਤਿੰਨ ਡਰਾ ਵੀ ਨੇ। ਹੁਣ ਤੱਕ IRCC ਨੇ 2025 ਚ express entry ਸਿਸਟਮ ਦੇ ਰਾਹੀਂ 35,342 ITA ਜਾਰੀ ਕੀਤੇ ਨੇ। ਇਸ ਸਾਲ express entry ਸਿਸਟਮ ਨੇ ਮੁੱਖ ਤੌਰ ਤੇ PNP ਉਮੀਦਵਾਰਾਂ ਤੇ ਆਪਣੇ ਆਪ ਨੂੰ ਕੇਂਦਰਿਤ ਕਰਕੇ ਡਰਾ ਕੱਢੇ ਨੇ। ਬਾਕੀ express entry ITA CEC ਉਮੀਦਵਾਰਾਂ, ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਤੇ express entry ਦੀਆਂ ਪ੍ਰਾਇਓਰਟੀ ਕੈਟਾਗਰੀਜ਼ ਦੇ ਵਿੱਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਹੁਣ ਤੱਕ ਜੇ PNP ਦੇ ਤਹਿਤ ਕੱਢੇ ਗਏ ਡਰਾਜ਼ ਦੀ ਗੱਲ ਕਰ ਲਈਏ ਤੇ 10 ਡਰਾ ਕੱਢੇ ਜਾ ਚੁੱਕੇ ਨੇ। ਇਹਦੇ ਤੋਂ ਇਲਾਵਾ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤਹਿਤ 4, ਫ੍ਰੈਂਚ ਲੈਂਗੁਏਜ ਪ੍ਰੋਫੀਸ਼ੀਐਂਸੀ ਦੇ 3, ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਦੇ 2 ਅਤੇ ਐਜੂਕੇਸ਼ਨ ਦਾ ਇੱਕ ਡਰਾ ਕੱਢਿਆ ਜਾ ਚੁੱਕਾ ਹੈ। express entry ਉਮੀਦਵਾਰ ਆਪਣੇ ਪ੍ਰੋਫਾਈਲ ਜਮ੍ਹਾਂ ਕਰਨ ਤੋਂ ਬਾਅਦ ਅਪਡੇਟ ਕਰ ਸਕਦੇ ਨੇ, ਬਸ਼ਰਤੇ ਕਿ ਉਹ ਇਸ ਦੇ ਯੋਗ ਰਹਿਣ। ਇਹ ਖਾਸ ਤੌਰ ਤੇ ਉਮੀਦਵਾਰ ਦੇ ਲੈਂਗੁਏਜ ਸਕੋਰ ਜਾਂ ਵਰਕ ਐਕਸਪੀਰੀਅੰਸ ਵਰਗੇ ਫੈਕਟਰਸ ਲਈ ਲਾਭਦਾਇਕ ਹੋ ਸਕਦਾ ਹੈ, ਕਿਉਂਕਿ ਇਹਨਾਂ ਖੇਤਰਾਂ 'ਚ ਵਾਧੇ ਦੇ ਨਾਲ CRS score ਦੇ ਵਿੱਚ ਕਾਫੀ ਸਬਸਟੈਂਸ਼ੀਅਲ ਲਾਭ ਮਿਲ ਸਕਦੇ ਨੇ। ਇਹ express entry ਉਮੀਦਵਾਰਾਂ ਦੀ ਜ਼ਿੰਮੇਵਾਰੀ ਹੈ ਕਿ ਜਦੋਂ ਵੀ ਉਹਨਾਂ ਦੇ ਹਾਲਾਤਾਂ 'ਚ ਢੁਕਵੇਂ ਬਦਲਾਅ ਆਉਂਦੇ ਨੇ ਤਾਂ ਉਹ ਆਪਣੇ ਪ੍ਰੋਫਾਈਲ ਨੂੰ ਅਪਡੇਟ ਜ਼ਰੂਰ ਕਰਨ। ਉਮੀਦਵਾਰ ਪ੍ਰੋਫਾਈਲ 'ਚ ਜਾਣਕਾਰੀ ਹਮੇਸ਼ਾ ਸਹੀ ਤੇ ਸੱਚੀ ਹੋਣੀ ਚਾਹੀਦੀ ਹੈ। ਜੇਕਰ ਕਿਸੇ ਕੈਂਡੀਡੇਟ ਨੂੰ ਆਪਣੀ ਕੈਂਡੀਡੇਟ ਪ੍ਰੋਫਾਈਲ ਦੇ ਵਿੱਚ ਪੇਸ਼ ਕੀਤੀ ਗਈ ਗਲਤ ਜਾਂ ਆਊਟਡੇਟਡ ਇਨਫੋਰਮੇਸ਼ਨ ਦੇ ਆਧਾਰ ਤੇ ITA ਪ੍ਰਾਪਤ ਹੁੰਦਾ ਹੈ, ਤਾਂ ਫਿਰ ਉਹ ਇਨਵੀਟੇਸ਼ਨ ਲਈ ਅਯੋਗ ਵੀ ਪਾਇਆ ਜਾ ਸਕਦਾ ਹੈ। ਕੈਂਡੀਡੇਟ ਪ੍ਰੋਫਾਈਲ 'ਚ ਮੌਜੂਦ ਗਲਤ ਜਾਣਕਾਰੀ ਦੇ ਆਧਾਰ ਤੇ PR ਲਈ ਲਗਾਤਾਰ ਅਰਜ਼ੀ ਦੇਣਾ ਗਲਤ ਜਾਣਕਾਰੀ ਪੇਸ਼ ਕਰਨ ਦਾ ਪ੍ਰਭਾਵ ਛੱਡਦਾ ਹੈ ਤੇ ਇਹ ਧੋਖਾਧੜੀ ਦਾ ਹੀ ਇੱਕ ਰੂਪ ਹੈ ਜੋ ਕੈਨੇਡੀਅਨ immigration ਦੇ ਸੰਦਰਭ 'ਚ ਗੰਭੀਰ ਨਤੀਜੇ ਲਿਆ ਸਕਦਾ ਹੈ। ਗਲਤ ਜਾਣਕਾਰੀ ਅਣਜਾਣੇ ਦੇ ਵਿੱਚ ਵੀ ਦਿੱਤੀ ਗਈ ਹੋ ਸਕਦੀ ਹੈ। ਗਲਤ ਜਾਣਕਾਰੀ ਦੇ ਦੋਸ਼ੀ ਪਾਏ ਗਏ ਉਮੀਦਵਾਰਾਂ ਦਾ PR ਦਰਜਾ, ਇੱਥੋਂ ਤੱਕ ਕਿ ਉਹਨਾਂ ਦੀ ਕੈਨੇਡੀਅਨ ਸਿਟੀਜ਼ਨਸ਼ਿਪ ਵੀ ਰੱਦ ਕੀਤੀ ਜਾ ਸਕਦੀ ਹੈ। ਇਹਦੇ ਤੋਂ ਇਲਾਵਾ ਕੁਝ ਹਾਲਾਤਾਂ ਦੇ ਵਿੱਚ ਕੈਂਡੀਡੇਟਸ ਨੂੰ ਜੁਰਮਾਨਾ ਵੀ ਅਦਾ ਕਰਨਾ ਪੈ ਸਕਦਾ ਹੈ ਤੇ ਇਸ ਦੇ ਨਾਲ-ਨਾਲ ਇੱਕ ਨਿਸ਼ਚਿਤ ਸਮੇਂ ਤੱਕ ਕੈਨੇਡੀਅਨ immigration ਲਈ ਅਰਜ਼ੀ ਦੇਣ ਤੋਂ ਵੀ ਰੋਕਿਆ ਜਾ ਸਕਦਾ ਹੈ। ਇਸ ਲਈ ਜਦੋਂ ਵੀ ਕੈਨੇਡਾ ਦੀ immigration ਲਈ ਅਰਜ਼ੀ ਦਿਓ ਤਾਂ ਉਸ ਵਿੱਚ ਜਾਣਕਾਰੀ ਦਰੁਸਤ ਤੇ ਸੱਚੀ ਹੋਣੀ ਚਾਹੀਦੀ ਹੈ। ਇਹਦੇ ਲਈ ਜ਼ਰੂਰੀ ਹੋ ਜਾਂਦਾ ਹੈ ਕਿ ਸੰਭਵ ਹੋ ਸਕੇ ਤਾਂ ਪ੍ਰੋਫੈਸ਼ਨਲਸ ਦੀ ਇਸ ਦੇ ਲਈ ਸਹਾਇਤਾ ਜ਼ਰੂਰ ਲਓ, ਕਿਉਂਕਿ ਸਾਡਾ ਕੰਮ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਆ, ਪਰ ਤੁਹਾਨੂੰ ਲੀਗਲ ਕੰਸਲਟੈਂਸੀ ਪ੍ਰੋਫੈਸ਼ਨਲਸ ਹੀ ਬਿਹਤਰ ਦੇ ਸਕਦੇ ਨੇ।
ਫਿਲਹਾਲ PNP draw ਦੇ ਬਾਰੇ ਇੰਨਾ ਹੀ, ਪਰ ਇਸ ਤੋਂ ਬਾਅਦ ਅਗਲੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਉਹਨਾਂ ਲੱਖਾਂ ਲੋਕਾਂ ਦੀ ਜਿਨ੍ਹਾਂ ਦੇ ਪਰਮਿਟ ਦੀ ਮਿਆਦ ਪੁੱਗ ਚੁੱਕੀ ਹੈ ਤੇ ਹੁਣ ਉਹਨਾਂ ਦੇ ਭਵਿੱਖ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗਾ ਹੋਇਆ ਹੈ। ਇਸ ਬਾਰੇ ਕਿਵੇਂ ਸੰਸਦ 'ਚ ਵਿਰੋਧੀ ਧਿਰ ਕੰਜ਼ਰਵੇਟਿਵਜ਼ ਨੇ ਸੱਤਾ ਧਿਰ ਲਿਬਰਲਜ਼ ਨੂੰ ਘੇਰਿਆ ਅਤੇ immigration ਮੰਤਰੀ ਲਈ ਕਿਹੜੇ ਵੱਡੇ ਸਵਾਲ ਦਾਗੇ, ਇਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਫਿਲਹਾਲ ਦਿਓ ਇਜਾਜ਼ਤ। TV Punjab ਦੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਤੁਹਾਡੇ ਤੱਕ ਸਹੀ, ਸਟੀਕ ਤੇ ਤਾਜ਼ਾ ਜਾਣਕਾਰੀ ਪਹੁੰਚਾਈ ਜਾਵੇ। ਤੁਹਾਨੂੰ ਸਾਡੀਆਂ ਵੀਡੀਓਜ਼ ਕਿਹੋ ਜਿਹੀਆਂ ਲੱਗਦੀਆਂ ਨੇ, ਤੁਹਾਡੀਆਂ ਪ੍ਰਤੀਕਿਰਿਆਵਾਂ ਦੀ ਸਾਨੂੰ ਉਡੀਕ ਰਹਿੰਦੀ ਹੈ। ਜੇ ਤੁਸੀਂ ਸਾਡੀ ਵੀਡੀਓ ਨੂੰ ਪਸੰਦ ਕਰਦੇ ਹੋ ਤੇ ਉਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜੇ ਨਹੀਂ ਕੀਤਾ ਅਜੇ ਤੱਕ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਜੇ ਤੁਹਾਡੇ ਮਨ ਦੇ ਅੰਦਰ ਕੋਈ ਸੁਝਾਅ ਆ ਤਾਂ ਅਸੀਂ ਤੁਹਾਡੇ ਸੁਝਾਵਾਂ ਦਾ ਵੀ ਸਵਾਗਤ ਕਰਾਂਗੇ। ਸਾਨੂੰ ਸੁਝਾਅ ਦੇਣ ਦੇ ਲਈ ਤੁਸੀਂ ਸਾਡੇ ਈਮੇਲ ਐਡਰੈਸ ਤੇ ਜਾ ਸਕਦੇ ਹੋ, contact@tvpunjab.com। ਔਰ ਜੇ ਤੁਹਾਨੂੰ ਲੱਗਦਾ ਕਿ ਕਿਸੇ ਖਾਸ ਵਿਸ਼ੇ ਦੇ ਉੱਤੇ ਤੁਸੀਂ ਚਾਹੁੰਦੇ ਹੋ ਕਿ TV Punjab ਦੇ ਉੱਤੇ ਵੀਡੀਓ ਬਣਾ ਕੇ ਪੇਸ਼ ਕੀਤੀ ਜਾਵੇ, ਤਾਂ ਉਹਦੇ ਲਈ ਵੀ ਤੁਸੀਂ ਆਪਣੇ ਸੁਝਾਅ ਸਾਡੀ ਈਮੇਲ ਆਈਡੀ ਦੇ ਉੱਤੇ ਪਹੁੰਚਦੇ ਕਰ ਸਕਦੇ ਹੋ। ਅਸੀਂ ਹਮੇਸ਼ਾ ਇਸ ਕੋਸ਼ਿਸ਼ ਦੇ ਵਿੱਚ ਰਹਿੰਦੇ ਹਾਂ ਕਿ ਬਿਹਤਰ ਤੋਂ ਬਿਹਤਰੀਨ ਵੱਲ ਕਦਮ ਵਧਾਏ ਜਾਣ, ਪਰ ਇਹਦੇ ਲਈ ਤੁਹਾਡੇ ਸਹਿਯੋਗ ਤੇ ਤੁਹਾਡੇ ਸਾਥ ਦੀ ਜ਼ਰੂਰਤ ਹਮੇਸ਼ਾ ਬਣੀ ਰਹੇਗੀ। ਫਿਲਹਾਲ ਦਿਓ ਇਜਾਜ਼ਤ, ਦੇਖਦੇ ਰਹੋ TV Punjab.